ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਜਣੇ ਦੇਖ ਰਹੇ ਹੋ HKTN channel, ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਆਪਣੇ ਨਾਲ ਸਮਾਜ ਸੇਵੀ ਜੁੜ ਚੁੱਕੇ ਆ, ਉਹਨਾਂ ਨਾਲ ਗੱਲ ਕਰਦੇ ਜੀ। ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਾਂ ਇੱਕ ਗੱਲ ਕਰੀਏ, ਜਿਹੜਾ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ, ਪੰਜਾਬ ਸਰਕਾਰ ਗੱਲ ਕਰਦੀ ਸੀ, ਬਦਲਾਅ ਦੀ ਗੱਲ ਕਰਾਂਗੇ। ਬਦਲਾਅ ਤੁਹਾਨੂੰ ਕਿਸ ਪਾਸੋਂ ਲੱਗ ਰਿਹਾ? ਰੰਗਲਾ ਪੰਜਾਬ ਲਿਆ ਬਣਾਵਾਂਗੇ, ਕਿਸ ਪਾਸੋਂ ਲੱਗ ਰਿਹਾ ਤੁਹਾਨੂੰ?
ਰੰਗਲਾ ਪੰਜਾਬ ਤਾਂ ਜੀ ਸਾਡੇ ਪਹਿਲਾਂ ਪਿੰਡ ਤੋਂ ਸ਼ੁਰੂ ਹੋ ਜਾਈਏ। ਸਾਡੇ ਪਿੰਡ ਦਾ ਨਾਮ ਬਹੁਤ ਇਤਿਹਾਸਿਕ ਧਰਤੀ ਹੈ ਨਾ, ਜਿੱਥੇ ਬਾਬਾ ਹਨੂਮਾਨ ਸਿੰਘ ਜੀ ਦਾ ਅਸਥਾਨ ਹੈ। ਇੱਥੇ ਬਾਬਾ ਹਨੂਮਾਨ ਸਿੰਘ ਨੇ ਸ਼ਹੀਦੀ ਪਾਈ ਸੀਗੀ। ਸੋਹਾਣਾ ਉਹ ਸਥਾਨ ਹੈ। ਤੇ ਇੱਥੇ ਬਦਲਾਵ ਦੀ ਅਸੀਂ ਗੱਲ ਕਰਦੇ ਹਾਂ, ਸਾਡੇ ਪਿੰਡ ਦੇ ਵਿੱਚ ਨਸ਼ਾ ਇੰਨਾ ਕੁ ਹੈ ਨਾ ਜੀ, ਇੰਨਾ ਕੁ ਨਸ਼ਾ ਵੀ ਉਹਦੇ ਵਿੱਚ ਪਿੰਡ ਬਦਨਾਮ ਹੈ ਸਾਡਾ। ਜਿਹੜੇ ਹੁਣ ਬਾਹਰੋਂ ਆ ਕੇ ਕਿਰਾਏ ਤੇ ਰਹਿ ਰਹੇ ਆ ਇੱਥੇ, ਇੰਨਾ ਕੁ ਨਸ਼ਾ ਉਹਨਾਂ ਦਾ ਉਲਟ ਫੇਰ ਇਹਦੇ ਵਿੱਚ ਕੰਮ ਦੇ ਵਿੱਚ ਹੈ ਨਾ ਜੀ। ਹੁਣ ਅਸੀਂ ਥੋੜੇ ਦਿਨ ਪਹਿਲਾਂ, 3-4 ਦਿਨ ਹੋ ਗਏ, ਹੋਮਲੈਂਡ ਦੇ ਸਾਹਮਣੇ ਅਸੀਂ ਸਫਾਈ ਕਰਾ ਰਹੇ ਹਾਂ। ਉੱਥੇ ਇੰਨੇ ਨਜਾਇਜ਼ ਕਬਜ਼ੇ ਸੀਗੇ ਝੁੰਗੀਆਂ ਵਾਲਿਆਂ ਦੇ, ਉਹਦੇ ਵਿੱਚ ਗਾਂਜਾ, ਸੁਲਫਾ, ਚਿੱਟਾ ਸ਼ਰੇਆਮ ਹੀ ਵਿਕਦਾ ਤਾ। ਉੱਥੋਂ ਅਸੀਂ ਮੈਂ ਕਹਿੰਦਾ ਸੱਤ ਬੰਦੇ ਪੁਲਿਸ ਨੂੰ ਅਰੈਸਟ ਕਰਾਏ ਨੇ, ਜਿਹਦੇ ਵਿੱਚ ਦੋ ਲੜਕੀਆਂ ਨੇ, ਪੰਜ ਲੜਕੇ ਨੇ। ਉਹ ਜਦੋਂ ਅਸੀਂ ਉੱਥੋਂ ਅਰੈਸਟ ਕਰਾਏ ਆ ਤਾਂ ਪ੍ਰਸ਼ਾਸਨ ਆ ਕੇ ਲੈ ਕੇ ਗਿਆ ਉੱਥੋਂ। ਉਹ ਲੈਣ ਤੋਂ ਬਾਅਦ, ਉਹ ਤੋਂ ਬਾਅਦ ਵੀ ਉੱਥੇ ਆਵਾਜਾਈ ਉਹਨਾਂ ਦੀ ਲੱਗੀ ਹੋਈ ਹੈ, ਕਿਉਂਕਿ ਉਹ ਅੱਡਾ ਬਣਿਆ ਹੋਇਆ ਸੀ। ਉਹਦੇ ਸਾਹਮਣੇ ਹੋਮਲੈਂਡ ਹੈ ਬਿਲਕੁਲ, ਜੋ ਮੋਹਾਲੀ ਦਾ ਸਭ ਤੋਂ, ਮੈਂ ਕਹਿੰਦਾ ਪੌਸ਼ ਏਰੀਆ ਦੇ ਵਿੱਚ ਮਹਿੰਗਾ, ਸਭ ਤੋਂ ਉਹ ਮਹਿੰਗਾ ਹੋਇਆ ਨਾ ਫਲੈਟ ਉੱਥੇ ਜਿਹੜਾ ਹੁੰਦਾ, ਉੱਥੇ ਇੰਨਾ ਸ਼ਰੇਆਮ ਉਹਦੇ ਸਾਹਮਣੇ ਚਿੱਟਾ ਵਿਕਦਾ। ਇਹੀ ਸਾਡੇ ਦਾ ਅਸੀਂ ਦੇਖ ਰਹੇ ਹਾਂ। ਅਸੀਂ ਮੈਂ ਕਹਿੰਦਾ 4 ਸਾਲ ਹੋ ਗਏ ਮੈਨੂੰ ਇਸ ਚੀਜ਼ ਦੇ ਪਿੱਛੇ ਲੱਗੇ ਨੂੰ। ਅਸੀਂ ਵੀਡੀਓ ਬਣਾ ਬਣਾ ਪਾਈਆਂ, ਸਾਰੇ ਪ੍ਰਸ਼ਾਸਨਾਂ ਨੂੰ ਵੀ ਦਿੱਤੀਆਂ ਨਾ, ਪਰ ਇਸ ਤੇ ਕੋਈ ਕੁਝ ਨਹੀਂ ਕਾਰਵਾਈ ਹੁੰਦੀ। ਜੇ ਅਸੀਂ ਕੋਲ ਖੜ ਕੇ ਕਾਰਵਾਈ ਕਰਾਉਂਦੇ, ਉਹ ਵੀ ਮਸਾਂ ਕਿਤੇ ਕਿਤੇ ਉਹ ਕਾਰਵਾਈ ਹੁੰਦੀ ਹੈ, ਅਦਰਵਾਈਜ਼ ਤਾਂ ਸਾਨੂੰ ਕੋਈ ਬਦਲਾਅ
ਨਹੀਂ। ਇੱਕ ਤਾਂ ਭਗਵੰਤ ਮਾਨ ਤੇ ਇਹ ਕਹਿ ਰਿਹਾ ਸੀ ਕਿ ਸਾਨੂੰ ਜੇ ਕਿਸੇ ਵਿੱਚ ਨਸ਼ਾ ਵਿਕ ਰਿਹਾ, ਸਾਨੂੰ ਵੀਡੀਓ ਪਾਓ। ਵੀਡੀਓ ਕਿਸ ਚੀਜ਼ ਤੋਂ ਪਾਈਏ ਉਹਨਾਂ ਨੂੰ ਦੱਸੋ ਤੁਸੀਂ। ਵੀਡੀਓ ਤੁਸੀਂ ਕਹਿ ਰਹੇ ਆਪ ਕਰਾ ਰਹੇ ਆ ਸਾਰਾ ਕੁਝ, ਚੁਕਵਾ ਰਹੇ ਪੁਲਿਸਾਂ ਨੂੰ, ਫਿਰ ਪੰਜਾਬ ਸਰਕਾਰ ਦਾ ਕੀ ਫਰਜ਼ ਹੋਇਆ?
ਪੰਜਾਬ ਸਰਕਾਰ ਦਾ ਫਰਜ਼ ਇਹ ਦੇਖੋ, ਕੱਲੀ ਐਪਲੀਕੇਸ਼ਨ ਉਹਨਾਂ ਨੇ ਪਾਈਆਂ ਵੀ ਤੇ WhatsApp ਭੇਜ ਦਿਓ ਤੇ ਉਹ ਭੇਜ ਦਿਓ ਵੀ ਅਸੀਂ ਤੁਹਾਡੀ ਵੀ ਗੁਪਤ ਰੱਖਾਂਗੇ। ਸਾਨੂੰ ਤਾਂ ਗੁਪਤ ਦੀ ਲੋੜ ਨਹੀਂ। ਅਸੀਂ ਤਾਂ ਸ਼ਰੇਆਮ ਦੱਸ ਰਹੇ ਹਾਂ ਵੀ ਜਿਹੜੇ ਬੰਦੇ ਵੇਚਦੇ, ਸਾਨੂੰ ਤਾਂ ਗੁਪਤ ਦੀ ਵੀ ਲੋੜ ਨਹੀਂ। ਅਸੀਂ ਤਾਂ ਸਾਰੇ ਤਰ੍ਹਾਂ ਦੇ ਕਰਕੇ ਦੇਖ ਲਏ, ਗੁਪਤ ਵੀ ਕਰਕੇ ਦੇਖ ਲਿਆ, ਦੂਜੇ ਸ਼ਰੇਆਮ ਵੀ ਕਹਿ ਕੇ ਦੇਖ ਲਿਆ। ਜਿਹੜੇ ਬੰਦੇ ਅਸੀਂ ਸਾਹਮਣੇ ਉਹ ਚੁਕਾ ਦਿੰਦੇ, ਬਾਕੀ ਤਾਂ ਇੱਥੇ ਸ਼ਰੇਆਮ ਬਾਈ, ਸ਼ਰੇਆਮ ਵਿਕਦਾ। ਕੋਈ ਇੱਥੇ ਕੋਈ ਕਿਸੇ ਨੂੰ ਪਰਵਾਹ ਨਹੀਂ ਹੈਗੀ। ਅਗਲਾ ਜਾਂਦਾ, ਪਰਚਾ ਉਹ ਦਿੰਦੇ ਆ, ਪਤਾ ਨਹੀਂ 5-7 ਦਿਨ ਬਾਅਦ ਉਹੀ ਬੰਦੇ ਇੱਥੇ ਜ਼ਮਾਨਤਾਂ ਲੈ ਕੇ ਆ ਜਾਂਦੇ ਆ। 5-7 ਦਿਨ ਬਾਅਦ ਬੰਦਾ ਬਾਹਰ ਆ ਜਾਂਦਾ, ਉਹੀ ਫੇਰ ਆ ਕੇ ਉਹੀ ਕੰਮ ਕਰਦਾ।
ਇੱਕ ਜਿਹੜਾ ਡਿਵੈਲਪਮੈਂਟ ਦੀ ਗੱਲ ਕਰੀਏ, ਸਾਰੇ ਰੋਡ ਦਾ ਤੁਸੀਂ ਲਿੰਕ ਦੇਖੇ ਹੋਣੇ, ਭਾਵੇਂ ਇੰਟਰਨੈਸ਼ਨਲ ਰੋਡ ਆ, ਉਹ ਸਾਰੇ ਇਸ ਟਾਈਮ ਟੁੱਟੇ ਪਏ ਆ ਸਾਰੇ। ਇਹਦੇ ਬਾਰੇ ਕੀ ਤੁਹਾਡਾ ਵਿਚਾਰ?
ਇਹਦੇ ਬਾਰੇ ਜੀ ਵਿਚਾਰ ਇਹ ਹੈ, ਦੇਖੋ ਸਰਕਾਰ ਆਪ ਦੀ ਹੈ ਜੀ, ਮੋਹਾਲੀ ਦੇ ਵਿੱਚ ਮੇਅਰ ਕਾਂਗਰਸ ਦਾ, ਇਹਦੇ ਵਿੱਚ ਦੋਨਾਂ ਦਾ ਤਾਲਮੇਲ ਹੁੰਦਾ ਹੀ ਨਹੀਂ। ਹੁਣ ਜਦੋਂ ਉੱਥੇ ਮੀਟਿੰਗ ਹੁੰਦੀ ਹੈ ਹਾਊਸ ਦੀ, ਉੱਥੇ ਬਹੁਤ ਤਿੱਖੀਆਂ ਬਹਿਸ ਬਸਾਈਆਂ ਹੁੰਦੀਆਂ, ਸਾਰਾ ਕੰਮ ਹੁੰਦਾ ਹੈ। ਉਸ ਕਰਕੇ ਨਾ ਤਾਂ ਰੋਡਾਂ ਦੇ ਕੰਮ ਚੱਲ ਰਿਹਾ, ਨਾ ਕਿ ਦੂਜਾ ਕੋਈ ਆਮ ਕੰਮ ਚੱਲ ਰਿਹਾ। ਉਹ ਸਾਰੇ ਹੀ ਕੰਮ ਏਦਾਂ ਹੀ ਠੱਪ ਹੋ ਰਹੇ ਆ। ਜਿੰਨਾ ਕੁ ਅਗਲਾ ਕੋਈ ਮੇਅਰ ਧੱਕਾ ਲਾ ਕੇ ਕਰਾਂਦਾ, ਆਪਣਾ ਕਰਾ ਲੈਂਦਾ ਵਿਚਾਰਾ, ਹਨਾ। ਬਾਕੀ ਤਾਂ ਸਾਰੇ ਕੰਮ ਏਦਾਂ ਹੀ ਵਿੱਚ ਵਿਚਾਲੇ ਪਏ ਆ, ਰੋਡ ਆ ਟੁੱਟੇ ਹੋਏ ਨੇ ਸਾਹਮਣੇ ਆ।
68 ਵਾਲੀ ਲਾਈਟਾਂ ਤੇ, 68 ਵਾਲੀਆਂ ਤੇ, ਉੱਥੇ ਲਾਈਟਾਂ ਪਹਿਲਾਂ ਤਾਂ ਲਾਈਟ ਬਹੁਤ ਲੰਬੀ ਹੈ ਉਹ, ਉਹ ਤੋਂ ਬਾਵਜੂਦ ਉਹ ਲਾਈਟ ਗ੍ਰੀਨ ਹੁੰਦੀ ਹੈ, ਉਸ ਦੇ ਵਿੱਚ ਇੱਕ ਸਾਹਮਣੇ ਟੋਆ ਹੈ ਰਾਈਟ ਸਾਈਡ ਤੋਂ ਮੁੜਦੇ, ਉੱਥੇ ਇੰਨੇ ਕੁ ਬੰਦਾ ਕੋਈ ਦੱਬ ਕੇ ਬ੍ਰੇਕ ਮਾਰਦਾ, ਐਕਸੀਡੈਂਟ ਹੁੰਦਾ, ਫਿਰ ਕੋਈ ਆਪਸ ਚ ਬਹਿਸ ਦੀ ਲੜਾਈ ਵੀ ਹੁੰਦੀ ਹੈ। ਬਸ ਇਹੀ ਸਾਡੇ ਤਾਂ ਹੋਰ ਤਾਂ ਕੁਝ ਨਹੀਂ ਹੋਇਆ।
ਮੈਂ ਇੱਕ ਭਾਜੀ ਲਾਈਵ ਦੇਖਿਆ ਆ, ਜਦੋਂ ਰੋਡ ਦੇ ਵਿੱਚ ਖੱਡਾ ਆ, ਇੱਕ ਕੁੜੀ ਤੇ ਮੁੰਡਾ ਆ ਰਿਹਾ ਸੀ, ਬੜੀ ਸਪੀਡ ਦੇ ਵਿੱਚ ਖੱਡਾ ਸੀ, ਉਹਦੇ ਵਿੱਚੋਂ ਕੁੜੀ ਉਸੇ ਟਾਈਮ ਮੌਕੇ ਤੇ ਉਹਦੀ ਮੌਤ ਹੋ ਗਈ ਆ। ਇਹ ਹਾਲ ਹੈ ਰੋਡਾਂ ਦਾ।
ਹਾਂਜੀ ਹਾਂ, ਉਹੀ ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜੇ ਖੱਡੇ ਵੀ ਇਹ ਨਹੀਂ ਕੋਈ ਖੱਡਾ ਵੀ 10 ਦਿਨ ਪੁਰਾਣਾ, ਵੀ ਮਹੀਨਾ ਪੁਰਾਣਾ, ਉਹ ਉਦੋਂ ਦੇ ਪੁਰਾਣੇ ਖੱਡੇ ਨੇ। ਉਹ ਨਾ ਤਾਂ ਉਹਨਾਂ ਦਾ ਕੰਮ ਹੋਇਆ, ਕੋਈ ਪੈਚ ਲੱਗ ਜਾਂਦਾ, ਉਹ ਪੈਚ ਕਿੰਨਾ ਕੁ ਦੇਰ ਟਿਕਦਾ? ਜਦ ਤੱਕ ਕੰਪਲੀਟ ਰੋਡ ਹੀ ਨਹੀਂ ਬਣਦਾ, ਪੈਚ ਕਿੰਨੀ ਕੁ ਦੇਰ ਟਿਕਦਾ? ਉਹ ਪੈਚ ਜਦੇ ਹੋ ਜਾਂਦੇ। ਹੁਣ ਕਿੰਨੀ ਭਾਰੀ ਬਰਸਾਤਾਂ ਪਿੱਛੇ ਹੋਈਆਂ, ਮੀਂਹ ਕਿੰਨੇ ਹੋਏ ਆ, ਕਿਤੇ ਸੀਵਰੇਜ ਦੀ ਖਾਰ ਪਈ ਹੋਈ ਹੈ, ਕਿਤੇ ਦੂਜੀ ਖਾਰ ਪਈ ਹੋਈ ਹੈ, ਇਹ ਸਾਰਾ ਇਦਾਂ ਹੀ ਹੈ, ਪ੍ਰਸ਼ਾਸਨ ਦੀ ਨਾਕਾਮਯਾਬੀ ਹੈ ਜੀ।
ਤੇ ਆਪਾਂ ਇੱਕ ਹੋਰ ਜੇ ਆਪਾਂ ਗੱਲ ਕਰੀਏ ਕਿ ਅੰਮ੍ਰਿਤਸਰ ਦੇ ਵਿੱਚ ਪੂਰਾ ਇੱਕ ਭਿਖਾਰੀਆਂ ਦਾ ਗੜ੍ਹ ਬਣਿਆ ਸੀ, ਉੱਥੋਂ ਉਹਨਾਂ ਨੇ ਕੱਢਿਆ ਤਾਂ ਅੱਜ ਇਸ ਟਾਈਮ ਪੂਰਾ ਸਿਸਟਮ ਇੱਥੇ ਬਣਿਆ ਪਿਆ। ਭਾਵੇਂ ਮੋਹਾਲੀ, ਚੰਡੀਗੜ੍ਹ ਦੇ ਵਿੱਚ ਚੱਲ ਜਾਓ, ਕਿਸੇ ਵੀ ਲਾਈਟਾਂ ਚੌਕ 'ਚ ਤੁਹਾਨੂੰ ਮਿਲ ਜਾਣਗੇ। ਇਹਦਾ ਕਿੰਨਾ ਕੁ ਸਿਸਟਮ ਨੂੰ ਮੰਨੋਗੇ ਗਲਤ?
ਮਿਲ ਨਹੀਂ ਜਾਣਗੇ ਜੀ, ਇਹਨਾਂ ਦੀਆਂ ਟੀਮਾਂ ਨੇ ਆਪਣੇ ਘਰ ਦੇ, ਇੱਕ ਘਰ ਦੇ ਮੈਂਬਰ ਹੁੰਦੇ, ਉਹਨਾਂ ਨੇ ਕਬਜ਼ੇ ਕਰੇ ਹੋਏ ਲਾਈਟਾਂ ਤੇ। ਜੇ ਦੂਜੇ ਦੂਜੇ ਕੋਲ ਆਇਆ ਨਾ, ਉਹ ਮਾਰਦੇ ਨੇ ਹਰ ਬੰਦੇ ਨੂੰ, ਇੰਨਾ ਇਰੀਟੇਟ ਕਰਦੇ, ਮਾਰ ਮਾਰ ਕੇ ਸ਼ੀਸ਼ੇ ਤੇ ਸ਼ੀਕਾ ਲੈ ਲੈਂਦੇ ਜਾਂ ਉਹਨੇ ਮੁੰਦੀ ਪਈ ਜਾਂਦੇ, ਐ ਮਾਰੀ ਜਾਂਦੇ ਉਹ ਕੰਟੀਨਿਊ। ਜੇ ਉਹਨਾਂ ਮਨਾ ਕਰੋ, ਕੁਝ ਨਾ ਕੁਝ ਬੋਲ ਕੇ ਨੱਠਦੇ ਆ। ਇਹਦੇ ਪ੍ਰਸ਼ਾਸਨ ਨੂੰ ਗੌਰ ਕਰਨੀ ਚਾਹੀਦੀ ਹੈ ਬਿਲਕੁਲ ਹੀ। ਸਾਡੇ ਚੰਡੀਗੜ੍ਹ 'ਚ ਵੀ, ਮੋਹਾਲੀ 'ਚ ਵੀ ਇਦਾਂ ਹੀ ਚੱਲਦਾ।
ਨਹੀਂ, ਪੰਜਾਬ ਸਰਕਾਰ ਕਹਿ ਰਹੀ ਕਿ ਅਸੀਂ ਤਾਂ ਸਾਰਿਆਂ ਨੂੰ ਚੱਕਣ ਦੇ, ਜਿੰਨੇ ਵੀ ਭਿਖਾਰੀ ਆ ਉਹਨਾਂ ਦੀ ਡੀਐਨਏ ਟੈਸਟ ਕਰਾਂਗੇ, ਕਿ ਇਹਦੇ ਵਿੱਚ ਲੱਗ ਨਹੀਂ ਰਿਹਾ ਤੁਹਾਨੂੰ ਕਿਸੇ ਪਾਸੋਂ ਨਹੀਂ ਹੋ ਰਿਹਾ ਜੀ?
500 ਇਕੱਠਾ ਕਰਾ ਦੂੰਗਾ ਜੇ ਹੁਣੇ ਕੋਈ ਆਵੇ ਇਹ ਲਾਈਟਾਂ ਤੇ, ਉਹ 80 ਵਾਲੀ ਲਾਈਟਾਂ ਤੇ, ਉਸ ਤੋਂ ਅਗਲੀਆਂ ਤੇ, ਇੱਧਰ ਪਿੱਛੇ ਨੂੰ ਗੋਦਰੇ ਲਾਈਟਾਂ ਤੇ 500 ਬੰਦਾ ਇਕੱਠਾ ਹੋ ਜਾਊਗਾ ਤੁਹਾਡੇ ਮੋਹਾਲੀ ਵਿੱਚ ਤੋਂ ਭਿਖਾਰੀਆਂ ਦਾ, ਛੋਟੇ ਛੋਟੇ ਜਵਾਕਾਂ ਤੋਂ ਲੈ ਕੇ ਉਹ ਬੜੇ ਆਪ ਬਜ਼ੁਰਗਾਂ ਤੱਕ। ਹੁਣ ਉਹਨਾਂ ਨੇ ਲੰਗੜੇ ਲੰਗੜੇ ਫਿਰਨਾ, ਸ਼ਾਮ ਨੂੰ ਜਦ ਪਊ ਉਹਨਾਂ ਦਾ ਆਣਾ, ਉਹਨਾਂ ਨੇ ਸਪੀਡ 900 ਦੀ ਸਪੀਡ ਤੇ ਭੱਜੇ ਜਾਣਾ ਉਹਨਾਂ ਨੇ।
ਤੇ ਇੱਕ ਹੋਰ ਲਾਸਟ ਆਪਣਾ ਕੁਐਸਚਨ ਹੈ, ਜਿਹੜਾ ਆਪਾਂ ਗੱਲ ਕਰੀਏ ਸੈਨੇਟ ਯੂਨੀਵਰਸਿਟੀ ਦਾ ਮਾਮਲਾ ਹੈਗਾ ਬਹੁਤ, ਇਸ ਟਾਈਮ ਸਟੂਡੈਂਟ ਵੀ ਬੈਠੇ ਆ ਯੂਨੀਵਰਸਿਟੀ ਦੇ ਧਰਨੇ ਦੇ ਉੱਤੇ, ਤੇ ਇਹਦਾ ਕਿ ਕੀ ਕਾਰਨ ਹੈ ਜਿਹੜੇ ਸੈਨੇਟ ਦੇ ਵਿੱਚ ਪੁਰਾਣੀਆਂ ਸਰਕਾਰਾਂ ਵੀ ਨਹੀਂ ਪਹੁੰਚੀਆਂ ਉਹਦੇ ਵਿੱਚ, ਭਾਵੇਂ ਕਾਂਗਰਸ ਰਹਿ ਚੁੱਕੀ, ਭਾਵੇਂ ਅਕਾਲੀ ਦਲ ਰਹੇ ਆ, ਭਾਵੇਂ ਮੌਜੂਦਾ ਸਰਕਾਰ ਰਿਹਾ, ਇਹਦੇ ਬਾਰੇ ਕਿੰਨਾ ਕੁ ਤੁਸੀਂ ਗਲਤ ਮੰਨੋਗੇ ਪੁਰਾਣੀ ਸਰਕਾਰ ਦੀ ਹੈ ਭਾਵੇਂ ਹੁਣ ਦੀ ਨਲਾਇਕੀ ਹੈ ਸਰਕਾਰ ਦੀ?
ਭਾਜੀ, ਚਾਹੇ ਮੌਜੂਦਾ ਸਰਕਾਰ ਲਾ ਲਓ, ਚਾਹੇ ਪਿਛਲੀਆਂ ਸਰਕਾਰਾਂ ਲਾ ਲਓ, ਹਨਾ, 240 ਕਰੋੜ ਰੁਪਏ ਦੀ ਸ਼ਾਇਦ ਮੈਨੂੰ ਲੱਗਦਾ ਲਗਭਗ ਜਿਹੜਾ ਮੈਂ ਸੁਣਿਆ ਸੀ ਵੀ ਜਿਹੜੇ ਬਕਾਇਆ ਰਾਸ਼ੀ ਉਹਨਾਂ ਦੀ ਪਈ ਹੈ ਨਾ ਯੂਨੀਵਰਸਿਟੀ ਦੀ। ਹੁਣ ਸੈਂਟਰ ਗਵਰਨਮੈਂਟ ਤਾਂ ਉੱਪਰੋਂ ਪੈਸਾ ਭੇਜ ਰਹੀ ਹੈ, ਜੇ ਸੈਂਟਰ ਗਵਰਨਮੈਂਟ ਨਹੀਂ ਪੈਸਾ ਭੇਜੂਗੀ, ਯੂਨੀਵਰਸਿਟੀ ਬੰਦ ਹੋ ਜਾਊਗੀ, ਹਨਾ। ਜੇ ਉਹ ਭੇਜ ਰਹੇ ਆ ਤਾਂ ਜੇ ਉਹ ਸੈਨੇਟ ਭੰਗ ਕਰ ਰਿਹਾ ਹੁਣ ਤਾਂ ਉਹ ਤੇ ਪੰਜਾਬ ਸਰਕਾਰ ਨੇ। ਹੁਣ ਜਿਹੜਾ ਯੂਥ ਹੈ ਵਿਚਾਰਾ, ਯੂਥ ਤਾਂ ਆਪਣੀ ਜਗ੍ਹਾ ਸਹੀ ਹੈ, ਉਹਨਾਂ ਦੀ ਪੜ੍ਹਾਈ ਵੀ ਡਿਸਟਰਬ ਹੋ ਰਹੀ ਹੈ। ਹੁਣ ਕਿਤੇ ਮੈਂ ਕਹਿੰਦਾ ਪੇਪਰ ਆਣੇ ਸੀਗੇ, ਹੁਣ ਸਾਰੇ ਉਹ ਕੈਂਸਲ ਅੱਗੇ ਪੋਸਟਪੋਨ ਹੋ ਗਏ, ਮੈਂ ਕਹਿੰਦਾ ਡੇਟ ਉਹਨਾਂ ਦੀ ਅੱਗੇ ਹੋ ਗਈ। ਹੁਣ ਯੂਥ ਵੀ ਕੀ ਕਰੇ? ਯੂਥ ਨੇ ਤਾਂ ਪੜ੍ਹਨਾ ਉੱਥੇ, ਉਹਨਾਂ ਨੇ ਇਲੈਕਸ਼ਨ ਵੀ ਲੜਨੀ, ਸਾਰਾ ਕੁਝ ਕਰਨਾ। ਹੁਣ ਇਹ ਤਾਂ ਪੰਜਾਬ ਗਵਰਨਮੈਂਟ ਨੂੰ ਚਾਹੀਦਾ ਜੋ ਉਹਨਾਂ ਦਾ ਬਕਾਇਆ ਹੈਗਾ ਤਾਂ ਉਹ ਸੈਂਟਰ ਗਵਰਨਮੈਂਟ ਦਾ ਦੇਣ ਤੇ ਸੈਂਟਰ ਗਵਰਨਮੈਂਟ ਦੇ ਉੱਪਰੋਂ ਬਿੱਲ ਫਾੜਨਾ ਬੰਦ ਕਰਨ, ਵੀ ਜਿਹੜਾ ਸੈਂਟਰ ਗਵਰਨਮੈਂਟ ਨੂੰ ਕਹੀ ਜਾਂਦੇ ਇਹ ਕਬਜ਼ਾ ਕਰ ਰਹੇ ਆ ਜੀ, ਇਹ ਫਲਾਣਾ ਕਰ ਰਹੇ, ਕੋਈ ਕਿਸੇ ਤੇ ਕਬਜ਼ਾ ਨਹੀਂ ਕਰਨਾ ਚਾਹੁੰਦਾ। ਸੈਂਟਰ ਗਵਰਨਮੈਂਟ ਨੇ ਸਾਫ਼-ਸਾਫ਼ ਕਿਹਾ ਕਿ ਸਾਡੇ ਜਿਹੜਾ ਰਾਸ਼ੀ ਬਚਦੇ ਉਹਨਾਂ ਪੇਮੈਂਟਾਂ ਜਾਣੀਆਂ ਜਿਹੜੀਆਂ ਪੰਜਾਬ ਗਵਰਨਮੈਂਟ ਦਾ ਫਰਜ਼ ਬਣਦਾ ਉਹ ਦੇਣ। ਤੇ ਪੰਜਾਬ ਯੂਨੀਵਰਸਿਟੀ ਤੇ ਪੰਜਾਬ ਦੀ ਹੈ, ਉਹਨਾਂ ਨੇ ਕਦ ਕਿਹਾ ਕਿ ਅਸੀਂ ਲੈਣੀ ਹੈ? ਉਹਨਾਂ ਦਾ ਕੋਈ ਓਪੀਨੀਅਨ ਨਹੀਂ ਕਿ ਅਸੀਂ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨਾ, ਹਰ ਲੈਣੀ ਹੈ। ਉਹ ਤਾਂ ਕਹਿੰਦੇ ਵੀ ਸਾਡਾ ਜਿਹੜਾ ਆਹ ਰਾਸ਼ੀ ਹੈ ਉਹ ਸਾਡੀ ਸਾਨੂੰ ਦਿਓ, ਤੁਸੀਂ ਆਪਣਾ ਜਿਹੜਾ ਹੈ ਤਾਂ ਕਰੋ। ਜਿਹੜੇ ਆਈਪੀਐਸ ਬਣੇ ਹੋਏ ਨੇ, ਆਈਏਐਸ ਬਣੇ ਹੋਏ ਨੇ, ਉਹ ਕਿੱਥੇ? ਉਹ ਵੀ ਤਾਂ ਇੱਥੇ ਹੀ ਬਣ ਕੇ ਗਏ ਆ। ਹੁਣ ਜੇ ਕੋਈ ਕਿਸੇ ਦਾ ਸਿਸਟਮ ਹਿੱਲ ਗਿਆ ਤਾਂ ਕੋਈ ਗੈਂਗਸਟਰ ਭਾਜੀ ਏਦਾਂ ਨਹੀਂ ਬਣਦਾ। ਕੋਈ ਸਿਸਟਮ ਕੋਈ ਟਰਾਈ ਕੁਛ ਤਾਂ ਹੋਇਆ ਹੋਊਗਾ। ਕਿਸੇ ਪੇਸ਼ਾ ਥੋੜ੍ਹਾ ਨਾ ਹੁੰਦਾ ਵੀ ਗੈਂਗਸਟਰ ਬਣਨਾ, ਪੁਲਿਸ ਦੀ ਐਡੀ ਤਸ਼ੱਦਦ ਝੱਲਣੇ, ਐਨੇ ਐਨਕਾਊਂਟਰ ਹੁੰਦੇ ਆ, ਕੋਈ ਕਿਸੇ ਦਾ ਉਹ ਨਹੀਂ ਕਰਦਾ ਵੀ ਇਹ ਚੀਜ਼ਾਂ ਵੱਲ ਤੁਰੀਏ। ਪਹਿਲਾਂ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੀਰੋ ਇਸ ਰਸਤੇ ਨਹੀਂ ਚੁਣੇ ਹਨਾ, ਵੀ ਨਾ ਹੀ ਤੁਰੋ। ਇਸ ਚੀਜ਼ ਤੋਂ ਮਾੜਾ ਬਚ ਕੇ ਆਪਣਾ। ਇਹ ਬਦਨਾਮੀ ਹੋਣ ਲੱਗ ਗਈ ਵੀ ਇੱਥੇ ਗੈਂਗਸਟਰ ਉੱਠਦੇ ਆ। ਹੁਣ ਕਿੰਨੀਆਂ ਕੁੜੀਆਂ ਪੜ੍ਹ ਪੜ੍ਹ ਕੇ ਕਿੰਨੀਆਂ ਅੱਗੇ ਗਈਆਂ ਹੋਈਆਂ ਨੇ, ਹਨਾ ਜੀ? ਉਹ ਸਾਰੇ ਇੱਥੋਂ ਜਾ ਰਹੇ ਆ, ਆਈਏਐਸ ਆਈਪੀਐਸ ਜਿੰਨੇ ਵੀ ਲੱਗੇ ਨੇ ਹੁਣ ਉਹ ਵੀ ਤਾਂ ਇੱਥੋਂ ਆ, ਉਹਨਾਂ ਨੂੰ ਵੀ ਗੈਂਗਸਟਰ ਨਾਲ ਹੀ ਜੋੜਦੇ ਨੇ। ਇਹ ਤਾਂ ਬਸ ਸਰਕਾਰਾਂ ਦੀ ਨਾਕਾਮਯਾਬੀ ਤੇ ਉਹਨੇ ਬੋਲੀ ਜਾਂਦੇ, ਬਸ ਠੀਕ ਹੈ।
ਤੇ ਇਸ ਟਾਈਮ ਜਿਹੜਾ ਗਵਰਨਰ ਸਾਹਿਬ ਵੀ ਆ, ਉੱਥੋਂ ਸਟੂਡੈਂਟ ਰਹਿ ਚੁੱਕੇ ਆ ਇਸ ਟਾਈਮ ਗਵਰਨਰ, ਉਹਨਾਂ ਨੂੰ ਵੀ ਪਤਾ ਹੀ ਹੈ ਕਿੰਨਾ ਕਿ ਇੱਥੇ ਗੈਂਗਸਟਰ ਪੈਦਾ ਹੁੰਦੇ।
ਗੈਂਗਸਟਰ ਭਾਜੀ ਚੰਡੀਗੜ੍ਹ ਹੈ ਉਹ, ਇਹ ਮੋਹਾਲੀ ਹੈ। ਗੈਂਗਸਟਰ ਕਿੰਨਾ ਕੁ ਉਹ ਸਭ ਪਤਾ ਹੀ ਹੈ। ਕੋਈ ਗੈਂਗਸਟਰ ਕੋਈ ਨਹੀਂ ਪੈਦਾ ਹੁੰਦਾ। ਇਹਦਾ ਜੋ ਇੱਕ ਦੋ ਕਿਸੇ ਤੇ ਹੋ ਗਿਆ ਵਿਚਾਰੇ ਦਾ, ਉਹਨਾਂ ਦਾ ਇੱਥੇ ਤੱਕ ਜੋੜਤਾ। ਹੁਣ ਜਿੰਨੇ ਸਟੂਡੈਂਟ ਹੈ ਸਾਰਿਆਂ ਦੇ ਫਿਊਚਰ ਖਾ ਜਾਣਗੇ ਫਿਰ ਇਹ, ਠੀਕ ਹੈ ਨਾ? ਕੋਈ ਗੈਂਗਸਟਰ ਨਹੀਂ, ਜਿੰਨੇ ਆਈਪੀਐਸ ਸਾਰੇ ਪੜ੍ਹੇ ਆ ਉੱਥੇ, ਪੜ੍ਹਾਈ ਦੀ ਯੂਨੀਵਰਸਿਟੀ ਹੈ ਉਹ ਮਹਾਨਤਾ ਰੱਬ ਹੈਗਾ ਇੱਕ ਤਰ੍ਹਾਂ ਦਾ, ਉਸ ਨੂੰ ਨਾ ਆਪਾਂ ਇਹ ਚੀਜ਼ਾਂ ਨਾਲ ਜੋੜੀਏ।
ਤੇ ਇੱਕ ਹੋਰ ਆਪਾਂ ਗੱਲ ਕਰੀਏ ਕਿ ਜਿਹੜਾ ਆਪਾਂ ਚੰਡੀਗੜ੍ਹ ਦੀ ਗੱਲ ਕਰੀਏ, ਆਪਾਂ ਇਹਨੂੰ ਹੁਣ ਕਿੰਨੀ ਤੁਸੀਂ ਜਲਦੀ ਚਾਹੋਗੇ ਕਿ ਸਰਕਾਰ ਇਹਨੂੰ ਹੱਲ ਕੀਤਾ ਜਾਵੇ ਤੇ ਸਟੂਡੈਂਟਾਂ ਨੂੰ ਧਰਨੇ ਤੋਂ ਉਠਾਇਆ ਜਾਵੇ?
ਹੁਣ ਜਿੰਨੀ ਛੇਤੀ ਇਹਦਾ ਗਵਰਨਮੈਂਟ ਨੇ ਹੱਲ ਕਰਨਾ ਜੀ ਇਸ ਦਾ, ਅਸੀਂ ਤਾਂ ਹੁਣ ਅਪੀਲ ਹੀ ਕਰ ਸਕਦੇ ਹਾਂ, ਅਸੀਂ ਹੱਥ ਬੰਨ੍ਹ ਸਕਦੇ ਹਾਂ। ਹੁਣ 26 ਤਰੀਕ ਦੀ ਕਾਲ ਹੈ, ਕਿਸੇ ਦਾ ਜਾਨੀ ਮਾਨੀ ਨੁਕਸਾਨ ਹੋਊਗਾ, ਪੁਲਿਸ ਵੀ ਆਪਣੀ ਕਾਰਵਾਈ ਕਰੂਗੀ, ਹਨਾ ਜੀ? ਤੇ ਜਿਹੜੇ ਯੂਥ ਹੈ ਉਹਨਾਂ ਨੇ ਤਾਂ ਆਪਣਾ ਪ੍ਰਦਰਸ਼ਨ ਕਰਨਾ ਹੀ ਹੈ। ਉਹ ਤਾਂ ਸ਼ਾਂਤਮਈ ਕਰ ਰਹੇ ਆ, ਨਾ ਉਹਨਾਂ ਨੇ ਕਿਸੇ ਨਾਲ ਛੇੜ ਛਿੰਗੜੀ ਕਿਸੇ ਨਾਲ ਨਹੀਂ ਕਰੀ, ਕਿਸੇ ਪ੍ਰਸ਼ਾਸਨ ਨਾਲ ਬਦਸਲੂਕੀ ਕਰੀ ਹੋਵੇ, ਕਿਸੇ ਨਾਲ ਨਹੀਂ, ਸਾਰੇ ਆਪਣਾ ਸ਼ਾਂਤਮਈ ਨਾਲ ਬੈਠੇ। ਇਹ ਪੰਜਾਬ ਗਵਰਨਮੈਂਟ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਤੇ ਧਿਆਨ ਦੇ ਕੇ ਥੋੜਾ ਜਿਹਾ ਇਹਨੂੰ ਛੇਤੀ ਨਿਪਟਾਰਾ ਕਰੋ, ਸਟੂਡੈਂਟ ਆਪਣੀ ਪੜ੍ਹਾਈ ਤੇ ਲੱਗਣ ਤੇ ਆਪਣਾ ਅੱਗੇ ਫਿਊਚਰ ਵੱਲ ਦੇਖਣ।
ਤੇ ਜਿਹੜਾ ਯੂਥ ਇਸ ਟਾਈਮ ਆਪਣੇ ਹੈਗੇ, ਉਹਨਾਂ ਬਾਰੇ ਤੁਸੀਂ ਸੰਦੇਸ਼ ਕੀ ਦੇਣਾ ਚਾਹੋਗੇ? ਜਿੰਨੇ ਵੀ ਨੌਜਵਾਨ ਆ, ਕਿੱਧਰਲੇ ਪਾਸੇ ਉਹਨਾਂ ਨੂੰ ਉਪਰਾਲਾ ਕਰਨਾ ਚਾਹੀਦਾ? ਜਿਵੇਂ ਯੂਥ ਜਾ ਰਿਹਾ, ਇੱਕ ਮਿੰਟ, ਨਸ਼ੇ ਵੱਲ ਸਾਰੇ ਜਾ ਰਹੇ, ਉਹਨਾਂ ਬਾਰੇ ਤੁਸੀਂ ਉਪਰਾਲਾ ਕੀ ਕਰ ਰਹੇ?
ਨਹੀਂ ਨਹੀਂ, ਨਸ਼ੇ ਵੱਲ ਸਾਰਾ ਨਹੀਂ ਜਾ ਰਿਹਾ ਭਾਜੀ, ਆਪਾਂ ਸਾਰੇ ਨੂੰ ਕਿੱਦਾਂ ਕਹਿ ਸਕਦੇ ਹਾਂ? ਹੁਣ ਮੈਂ ਕਹਿੰਦਾ ਚਾਰ ਆਪਣੇ ਇੰਟਰਨੈਸ਼ਨਲ ਉਹ ਨੇ ਜਿਹੜੇ ਆਲ ਵਰਲਡ ਨੇ, ਕ੍ਰਿਕਟ, ਤੇ ਕ੍ਰਿਕਟ ਜਿਹੜੇ ਆਪਣੀਆਂ ਭੈਣਾਂ ਖੇਡਦੀਆਂ, ਉਹਦੇ ਕਪਤਾਨ ਤੇ ਮੁੰਡਾ ਉਹ ਆਪਣਾ ਸ਼ੁਭਮਨ ਗਿੱਲ ਤੇ ਹਾਕੀ ਦਾ ਕਪਤਾਨ, ਫੁੱਟਬਾਲ ਦਾ, ਇਹ ਸਾਰੇ ਆਪਣੇ ਪੰਜਾਬ ਦੇ ਨੇ। ਆਪਣਾ ਪੰਜਾਬ ਇੰਨਾ ਨਹੀਂ, ਇਹਦਾ ਸਰਕਾਰਾਂ ਨੇ ਕੰਮ ਖਿੱਚਿਆ ਹੋਇਆ ਵੀ ਇਹ ਨਸ਼ਾ ਇੱਥੇ ਇਹ ਹੈ ਉਹ ਹੈ, ਕਿਉਂ ਸਾਰਿਆਂ ਨੂੰ ਬਦਨਾਮ ਕਰਨਾ ਭਾਈ? ਇਹ ਨਹੀਂ ਹੈਗਾ ਵੀ ਇੱਕੇ ਸਾਰੇ ਨੇ, ਕੁਝ ਲੋਕ ਨੇ, ਉਹਨਾਂ ਤੇ ਕਾਰਵਾਈ ਕਰਨ, ਉਹ ਤਾਂ ਕੰਮ ਖਤਮ ਹੈ ਇੱਥੇ।
ਤੇ ਰੱਬ ਰੱਖਾ, ਫਿਰ ਮਿਲਾਂਗੇ ਆਪਾਂ ਨਵੀਂ ਵੀਡੀਓ।